ਬਸ ਜੀ ਲੱਗੇ ਪਏ ਹੈਗੇ ਆ, ਹੌਲੀ ਹੌਲੀ ਲੋਕਾਂ ਦਾ ਜਿਹੜਾ ਸਾਥ ਚਾਹੀਦਾ ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਕੋਈ ਵੀ ਕੰਮ ਨੇਪਰੇ ਚੜ੍ਹਦਾ ਹੁੰਦਾ।
ਜੀ।
ਇਕੱਲੇ ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ, ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ।
ਜੀ।
ਉਹ ਸਾਰਿਆਂ ਦੇ ਸਹਿਯੋਗ ਨਾਲ ਹੀ। ਸਾਨੂੰ ਪਾਣੀ ਚਾਹੀਦਾ ਹੁੰਦਾ ਸੀ, ਬਾਲਟੀ ਭਰਦੇ ਹੁੰਦੇ ਸੀ ਨਲਕੇ ਤੋਂ। ਹੁਣ ਸਾਨੂੰ ਕੁਛ ਵੀ ਕਰਨਾ ਪਵੇ, ਇੱਕ ਜੱਗ ਵੀ ਭਰਨਾ ਹੋਵੇ ਤਾਂ ਸਮਰਸੀਬਲ ਜਿਹੜੀ ਮੋਟਰ ਹੈਗੀ ਅਸੀਂ ਛੱਡ ਕੇ ਉਹਨੂੰ, ਨਾਲੇ ਤਾਂ ਅਸੀਂ ਜਿਹੜੀ ਹੈਗੀ ਆ ਬਿਜਲੀ ਦੀ ਖਪਤ ਆ ਜਿਹੜੀ ਉਹ ਵਧਾਉਂਦੇ ਹਾਂ, ਔਰ ਨਾਲੇ ਜਿਹੜਾ ਹੈਗਾ ਪਾਣੀ ਦੀ ਜਿਹੜੀ ਆ ਵੇਸਟੇਜ ਹੁੰਦੀ ਆ।
ਹੂੰ। ਜੀ। ਹੂੰ।
ਵਾਧਾ ਜੀ ਇੱਥੇ ਸਾਰਾ ਖੜ੍ਹ ਜਾਂਦਾ ਸੀਗਾ ਪਹਿਲਾਂ। ਲੰਮੇ ਸਮੇਂ ਤੋਂ ਸਾਰੇ ਪਿੰਡ ਵਾਸੀਆਂ ਨੇ ਸੰਘਰਸ਼ ਕਰਕੇ ਜਿਹੜਾ ਇਹਦਾ ਕੰਮ ਹੈਗਾ ਚਲਾਇਆ।
ਹੂੰ।
ਪਹਿਲਾਂ ਤਾਂ ਬਹੁਤ ਜ਼ਿਆਦਾ ਇਹਦਾ ਬੁਰਾ ਹਾਲ ਸੀਗਾ, ਖੇਤਾਂ 'ਚ ਪਾਣੀ ਚਲਾ ਜਾਂਦਾ ਸੀਗਾ।
ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਕਹਿਣਾ ਚਾਹਵਾਂਗੇ ਕਿ ਜਿਹੜਾ ਪਾਣੀ ਉਹ ਵੇਸਟ ਨਾ ਕਰਨ ਅਤੇ ਊਂ ਤਾਂ ਮੋਟਰਾਂ ਲੱਗੀਆਂ ਹੋਈਆਂ ਗੀਆਂ।
ਹਾਂ। ਹੂੰ।
ਵਾਅਦੇ ਦੀ ਡਿਊਟੀ ਜੀ ਲਾਉਣੀ ਪੈਂਦੀ ਹੈ, ਲੋਕਾਂ ਨਾਲ ਵਾਅਦੇ ਕੀਤੇ ਆ।
ਰਾਤ ਨੂੰ ਫਿਰ ਕਿੰਨੇ ਕੁ ਵਜੇ? ਹਾਂ, ਇਹ ਤਾਂ ਹੈ। ਤੇ ਫਿਰ ਕਿੰਨੇ ਕੁ ਵਜੇ ਤੱਕ ਹੁੰਦੇ ਇੱਥੇ?
ਰਾਤ ਨੂੰ ਤਕਰੀਬਨ ਸਾਰੀ ਰਾਤ ਹੀ ਹੋਈਦਾ।
ਅੱਛਾ।
ਹਾਂਜੀ, ਉਹ ਵਿੱਚ ਦੀ ਕੋਈ ਊਂ ਘੰਟਾ ਡੇਢ ਘੰਟਾ ਕਰਨਾ ਹੋਵੇ ਤਾਂ ਰੈਸਟ ਕਰ ਲਈਦੀ ਆ, ਤੇ ਨਹੀਂ ਦੋ ਢਾਈ ਢਾਈ ਤਾਂ ਵੱਜ ਹੀ ਜਾਂਦੇ ਆ।
ਹੂੰ। ਰਾਤ ਨੂੰ ਵੀ ਪਿੰਡ ਦੇ ਕੰਮਾਂ 'ਚ ਤੇ ਦਿਨੇ ਵੀ ਪਿੰਡ ਦੇ ਕੰਮਾਂ 'ਚ ਫਿਰ ਹੈਂ।
ਇੱਥੇ ਹੀ ਹੋਈ।
ਸਤਿ ਸ਼੍ਰੀ ਅਕਾਲ ਜੀ, ਮੈਂ SURINDER DHILWAN, ਤੁਸੀਂ ਜੁੜੇ ਹੋ ਮਿੱਟੀ ਦੀ ਖੁਸ਼ਬੂ ਦੇ ਨਾਲ। ਅੱਜ ਆਪਾਂ ਖੜੇ ਆ ਪਿੰਡ Dhilwan kalan, ਗੁਰੂ ਤੇਗ ਬਹਾਦਰ ਨਗਰ, ਜਿੱਥੇ ਪੰਚਾਇਤ ਵੱਲੋਂ ਲਗਾਤਾਰ ਵਿਕਾਸ ਕਾਰਜ ਆ ਜਿਹੜੇ ਉਹ ਤੇਜ਼ੀ ਦੇ ਨਾਲ ਕੀਤੇ ਜਾ ਰਹੇ ਆ। ਸੋ ਇੱਥੇ ਜੋਧਵੀਰ ਸਿੰਘ ਜਿਹੜੇ ਨੌਜਵਾਨ ਆਗੂ ਆ, ਨੌਜਵਾਨ ਸਰਪੰਚ ਆ ਜਿਹੜੇ ਇੱਥੇ ਗੁਰੂ ਤੇਗ ਬਹਾਦਰ ਨਗਰ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਖੁਦ ਆ ਜਿਹੜੇ ਉਹ ਇੱਥੇ ਕੰਮ ਜਿਹੜੇ ਉਹ ਕਰ ਰਹੇ ਆ। ਸੋ ਤੁਹਾਨੂੰ ਵੀਡੀਓ ਦੇ ਜ਼ਰੀਏ ਦਿਖਾਵਾਂਗੇ ਔਰ ਉਹਨਾਂ ਦੇ ਨਾਲ ਗੱਲਬਾਤ ਆ ਜਿਹੜੀ ਉਹ ਕਰਾਂਗੇ। ਸੋ ਗੱਲਬਾਤ ਕਰਦੇ ਆ ਯੋਧਵੀਰ ਸਿੰਘ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੋਂ ਆਪਣਾ ਜਿਹੜਾ ਮੇਨ ਰੋਡ ਤੇ ਛੱਪੜ ਆ ਕਿੰਨਾ ਖਾਲੀ ਹੋ ਗਿਆ।
ਸਰਪੰਚ ਦੇ ਨਾਲ।
ਇੱਥੇ ਲਗਾਤਾਰ ਦਿਨ ਰਾਤ ਆ ਜਿਹੜੀ ਮੋਟਰ ਆ ਉਹ ਚੱਲ ਰਹੀ ਆ। ਪਰਲੇ ਪਾਸੇ ਤੁਹਾਨੂੰ ਦਿਖਾਵਾਂਗੇ, ਉਧਰ ਟਰੈਕਟਰ ਲੱਗਿਆ ਹੋਇਆ ਜਿਹਦੇ ਨਾਲ ਪਾਣੀ ਆ ਜਿਹੜਾ ਉਹ ਖਿੱਚ ਕੇ ਮੋਟਰ ਦੇ ਨਾਲ ਇੱਧਰ ਅੱਗੇ ਡਿੱਗੀ ਵਿੱਚ ਸਿੱਟਿਆ ਜਾ ਰਿਹਾ ਤੇ ਅੱਗੇ ਸੇਮ ਨਾਲੇ ਵਿੱਚ ਜਾ ਰਿਹਾ। ਇੱਧਰਲੇ ਪਾਸੋਂ ਛੱਪੜ ਆ ਜਿਹੜਾ ਬਹੁਤ ਨਿਵਾਣ ਵਿੱਚ ਹੋ ਗਿਆ, ਪਹਿਲਾਂ ਪੂਰਾ ਭਰਿਆ ਰਹਿੰਦਾ ਸੀ, ਬੜੀ ਜਿਹੜੀ ਉਹ ਬਦਬੂ ਆਉਂਦੀ ਹੁੰਦੀ ਸੀ। ਸੋ ਹੁਣ ਇਹ ਖਾਲੀ ਹੋ ਰਿਹਾ ਲਗਾਤਾਰ। ਸੋ ਇੱਥੇ ਸਰਪੰਚ ਯੋਧਵੀਰ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ ਮਿੱਟੀ ਦੀ ਖੁਸ਼ਬੂ ਚੈਨਲ ਦਾ ਕਵਰੇਜ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।
ਕਾਸ਼ ਇੱਕ ਉਹਦੇ 'ਚ ਪਾ ਕੇ ਵੇਖ ਲੈ ਇੱਕ ਮਿੰਟ।
ਤੇ ਕੀ ਕਰ ਰਹੇ ਹੋ ਬਾਈ ਜੀ ਇਹ ਤੁਸੀਂ? ਮੈਂ ਤੁਹਾਨੂੰ ਕਾਫੀ ਟਾਈਮ ਦਾ ਦੇਖ ਰਿਹਾ ਤੇ ਲਗਾਤਾਰ ਤੁਸੀਂ ਆਪ ਵੀ ਲੱਗੇ ਪਏ ਹੋ ਅੱਜ।
ਇਹ ਬਾਈ ਜੀ ਅਹ, ਛੱਪੜ ਜਿਹੜੇ ਹੈਗੇ ਗੇ ਬਾਰਿਸ਼ਾਂ ਦੇ ਮੌਸਮ ਨੂੰ ਦੇਖਦੇ ਹੋਏ ਛੱਪੜਾਂ ਨੂੰ ਜਿਹੜੇ ਹੈਗੇ ਸਾਰੇ ਪੰਜਾਬ ਦੇ ਵਿੱਚ ਹੀ ਛੱਪੜ ਵਿਹਲੇ ਕਰਨ ਦੇ ਜਿਹੜੇ ਹੁਕਮ ਜਾਰੀ ਕੀਤੇ ਗਏ ਆ, ਤੇ ਅਸੀਂ ਲਗਾਤਾਰ ਇਸ ਛੱਪੜ ਨੂੰ ਜਿਹੜਾ ਹੈਗਾ ਗਾ ਵਧੀਆ ਤਰੀਕੇ ਨਾਲ ਪਾਣੀ ਦੀ ਨਿਕਾਸੀ ਹੋ ਜੇ ਜਿਹੜੀ, ਉਹ ਦੇਖ ਰਹੇ ਹੈਗੇ ਹੈਗੇ, ਉਹਦਾ ਕੰਮ ਕਰ ਰਹੇ ਆ ਔਰ ਇਹਦਾ ਪਾਣੀ ਜਿਹੜਾ ਹੈਗਾ ਗਾ ਉਹ ਸੁਕਾ ਰਹੇ ਆ।
ਜੀ। ਹਾਂਜੀ ਜੀ
ਇੱਧਰ ਤੁਸੀਂ ਦੇਖ ਰਹੇ ਹੋ ਪਹਿਲਾਂ ਇੱਕ ਬਣਿਆ ਹੋਇਆ ਹੈਗਾ ਅ, ਅ, ਜਿਸ ਤਰ੍ਹਾਂ ਹੈਗਾ ਟਰੀਟਮੈਂਟ ਪਲਾਂਟ ਦੀ ਤਰ੍ਹਾਂ, ਉਧਰ ਵੀ ਡੂੰਘਾ ਕਰਕੇ ਉਸ ਨੂੰ ਅ, ਜਿਹੜਾ ਇਸ ਦੀ ਤਰ੍ਹਾਂ ਹੀ ਉਹਨੂੰ ਬਣਾਇਆ ਜਾਊਗਾ, ਉਹਦੀ ਬਾਉਂਡਰੀ ਵਾਲ ਕਰਕੇ ਜੀ।
ਜੀ। ਕਿਹੜੇ ਪਾਸੋਂ ਦੁਬਾਰਾ ਦੱਸਿਓ ਮਾੜਾ ਜਿਹਾ?
ਇੱਧਰ ਤੁਹਾਡੇ ਸਾਹਮਣੇ ਆ ਬਿਲਕੁਲ ਉਹ। ਹਾਂਜੀ ਹਾਂਜੀ ਹਾਂਜੀ, ਇੱਧਰਲੇ ਪਾਸੇ ਉਹ ਦਿਖ ਰਹੇ ਆ ਨਾ ਤੁਹਾਡੀਆਂ ਜਿਹੜੀਆਂ ਬਣੀਆਂ ਹੋਈਆਂ ਇੱਥੇ, ਉਹ ਬਾਉਂਡਰੀ ਵਾਲ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਸੁੰਦਰੀਕਰਨ ਕਰਾਂਗੇ ਇਹਦਾ ਜੀ।
ਇੱਧਰਲੇ ਪਾਸੇ, ਇੱਧਰਲੇ ਪਾਸੇ। ਹਾਂਜੀ ਹਾਂਜੀ ਜੀ। ਸੁੰਦਰੀਕਰਨ ਹੋਊਗਾ ਇਹਦਾ।
ਹਾਂਜੀ ਹਾਂਜੀ,
ਸੋ ਬਹੁਤ ਬਹੁਤ ਧੰਨਵਾਦ। ਕੁਝ ਹੋਰ ਕਹਿਣਾ ਚਾਹੁੰਦੇ ਹੋ, ਕੋਈ ਵਾਧਾ ਕਰਨਾ ਚਾਹੁੰਦੇ ਹੋ ਕੋਈ ਗੱਲਬਾਤ ਵਿੱਚ?
ਬਸ ਜੀ ਲੱਗੇ ਪਏ ਹੈਗੇ ਆ, ਹੌਲੀ ਹੌਲੀ ਲੋਕਾਂ ਦਾ ਜਿਹੜਾ ਸਾਥ ਚਾਹੀਦਾ ਔਰ ਸਾਰਿਆਂ ਦੇ ਸਹਿਯੋਗ ਨਾਲ ਹੀ ਕੋਈ ਵੀ ਕੰਮ ਨੇਪਰੇ ਚੜ੍ਹਦਾ ਹੁੰਦਾ।
ਜੀ
ਇਕੱਲੇ ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ, ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ, ਤੋਂ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ।
ਜੀ।
ਅ, ਆਪਣਾ ਜਿਹੜਾ ਹੈਗਾ ਪਾਣੀ ਦੀ ਜਿਹੜੀ ਵਰਤੋਂ ਘੱਟ ਕਰਨ, ਜਿਹੜਾ ਵੇਸਟੇਜ ਹੈਗੀ ਆ ਪਾਣੀ ਨੂੰ ਅ, ਬਿਨਾਂ ਗੱਲ ਤੋਂ ਗੱਲ ਗੱਲ ਤੇ ਮੋਟਰਾਂ ਨਾ ਚਲਾਉਣ ਲੋਕ ਹੈ।
ਹੂੰ।
ਜਿਹੜਾ ਆਪਾਂ ਅਕਸਰ ਹੀ ਦੇਖਦੇ ਸਮਰਸੀਬਲ ਪੰਪ ਹੁਣ ਹਰੇਕ ਘਰ ਦੇ ਵਿੱਚ ਲੱਗ ਚੁੱਕਾ ਹੈ ਔਰ ਨਲਕੇ ਹਾਂ ਹਾਂ ਖਾਲੀ ਚੱਲੀ ਜਾਂਦੀ ਹੈਗੀ ਆ।
ਜਿਵੇਂ ਟੂਟੀ ਆਉਂਦੀ ਆ ਲੈ ਉਦਾਂ ਹੀ ਖਾਲੀ ਚੱਲੀ ਜਾਂਦੀ ਹੁੰਦੀ ਹੈ ਬਹੁਤ।
ਔਰ ਕਈ ਸਾਰੇ ਅਸੀਂ ਘਰਾਂ 'ਚ ਜਾ ਜਾ ਕੇ ਆਪ ਜਿਹੜੇ ਟੂਟੀਆਂ ਦੇ ਮੂਹਰੇ ਹੈਗੇ ਆ ਪੁਆਇੰਟ ਲਾ ਕੇ ਆਉਂਦੇ ਆ, ਉਹਨਾਂ ਨੂੰ ਵੀ ਬੰਦ ਕਰਕੇ ਆਉਂਦਾ ਜਿਹੜਾ ਵੇਸਟੇਜ ਸੀਗਾ, ਜਿਹੜਾ ਪਾਣੀ ਨਾਲੀਆਂ ਦੇ ਵਿੱਚ ਜਾਂਦਾ ਸੀਗਾ।
ਹੂੰ ਹੂੰ
ਆਪਾਂ ਦੇਖਦੇ ਹਾਂ ਪਹਿਲਾਂ ਆਪਾਂ ਨੂੰ ਜਦੋਂ ਪਾਣੀ ਚਾਹੀਦਾ ਹੁੰਦਾ ਸੀ ਬਾਲਟੀ ਭਰਦੇ ਹੁੰਦੇ ਸੀ ਨਲਕੇ ਤੋਂ, ਹੁਣ ਸਾਨੂੰ ਕੁਝ ਵੀ ਕਰਨਾ ਪਵੇ, ਇੱਕ ਜੱਗ ਵੀ ਭਰਨਾ ਹੋਵੇ ਤਾਂ ਸਮਰਸੀਬਲ ਜਿਹੜੀ ਮੋਟਰ ਹੈਗੀ ਅਸੀਂ ਛੱਡ ਕੇ ਉਹਨੂੰ, ਨਾਲੇ ਤਾਂ ਅਸੀਂ ਜਿਹੜੀ ਹੈਗੀ ਆ ਬਿਜਲੀ ਦੀ ਖਪਤ ਆ ਜਿਹੜੀ ਉਹ ਵਧਾਉਂਦੇ ਆ, ਔਰ ਨਾਲੇ ਜਿਹੜਾ ਹੈਗਾ ਪਾਣੀ ਦੀ ਜਿਹੜੀ ਆ ਵੇਸਟੇਜ ਹੁੰਦੀ ਆ, ਉਹ ਸਾਰੇ ਪਾਸੋਂ ਨੁਕਸਾਨ ਹੀ ਨੁਕਸਾਨ ਆ।
ਹੂੰ ਜੀ। ਹੂੰ ਬਿਲਕੁਲ ਜੀ।
ਗਰਮੀਆਂ ਦੇ ਵਿੱਚ ਜਿਹੜਾ ਪਾਣੀ ਖੜ ਜਾਂਦਾ ਫਿਰ ਬਦਬੂ ਮਾਰਦੀ ਹੈ ਇਹਦੀ ਜੀ।
ਫਿਰ ਬਦਬੂ ਵੀ ਮਾਰਦੀ ਆ, ਫਿਰ ਇੱਧਰ ਰੋਡ ਤੇ ਵੀ ਆ ਕੇ ਖੜ ਜਾਂਦਾ ਪਾਣੀ ਕਈ ਵਾਰ ਜੀ।
ਹਾਂ ਖੜਦਾ ਜੀ, ਇੱਥੇ ਸਾਰਾ ਖੜ ਜਾਂਦਾ ਸੀਗਾ ਪਹਿਲਾਂ। ਲੰਮੇ ਸਮੇਂ ਤੋਂ ਸਾਰੇ ਪਿੰਡ ਵਾਸੀਆਂ ਨੇ ਸੰਘਰਸ਼ ਕਰਕੇ ਜਿਹੜਾ ਇਹਦਾ ਅ, ਕੰਮ ਹੈਗਾ ਚਲਾਇਆ।
ਹੂੰ
ਪਹਿਲਾਂ ਤਾਂ ਬਹੁਤ ਜ਼ਿਆਦਾ ਇਹਦਾ ਬੁਰਾ ਹਾਲ ਸੀਗਾ, ਖੇਤਾਂ 'ਚ ਪਾਣੀ ਚਲਾ ਜਾਂਦਾ ਸੀਗਾ।
ਜੀ
ਹੁਣ ਹੌਲੀ ਹੌਲੀ ਜਿਹੜਾ ਇਹਦਾ ਵਿਕਾਸ ਕਰ ਰਹੇ ਆ, ਲੋਕਾਂ ਦੀ ਰਾਏ ਦੇ ਨਾਲ ਸਾਰਾ ਕੁਝ ਕਰ ਰਹੇ ਆ।
ਹੂੰ, ਜੀ।
ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ।
ਤੇ ਇੱਧਰ ਵੀ ਬਾਈ ਜੀ ਖੜੇ ਆ, ਹੋਰ ਕੀ ਹਾਲ ਆ ਬਾਈ ਜੀ?
ਵਧੀਆ ਬਾਈ, ਠੀਕ ਆ ਜੀ।
ਕੀ ਨਾਮ ਆ ਜੀ?
ਆਕਾਸ਼ਦੀਪ।
ਆਕਾਸ਼ਦੀਪ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਕੰਮ ਕਰ ਰਹੇ ਹੋ, ਕਿ ਕਿਵੇਂ ਲੱਗ ਰਿਹਾ ਜੀ ਇੱਥੇ ਤੁਸੀਂ?
ਕੰਮ ਵਧੀਆ ਲੱਗ ਰਿਹਾ ਜੀ, ਬਸ ਪਿੰਡ ਦਾ ਵਿਕਾਸ ਹੋ ਰਿਹਾ ਹੈਗਾ।
ਜੀ।
ਤੇ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਪਾਣੀ ਉਹ ਵੇਸਟ ਨਾ ਕਰਨ।
ਹੋਰ? ਹਾਂ। ਹੂੰ
ਤੇ ਊਂ ਤਾਂ ਮੋਟਰਾਂ ਲੱਗੀਆਂ ਹੋਈਆਂ ਗੀਆਂ, ਅਸੀਂ ਛੱਪੜ ਨੂੰ ਵਿਹਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪਿੰਡ ਦਾ ਦੂਸਰੇ ਪਾਸੋਂ ਜਿਹੜਾ ਪਾਣੀ ਆ ਰਿਹਾ ਉਹ ਬਹੁਤ ਆ ਰਿਹਾ, ਇੱਧਰਲੇ ਪਿੰਡ ਦੇ ਤਾਂ ਘੱਟ ਆ।
ਹੂੰ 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 ਅੱਛਾ।
ਉਹ ਉਧਰਲਾ ਪਾਣੀ ਬਾਈ ਜੀ, ਯੋਧਵੀਰ ਜੀ ਨਾਲ ਗੱਲ ਕਰ, ਉਧਰਲਾ ਛੱਪੜ ਖਾਲੀ ਹੋ ਰਿਹਾ ਜੀ, ਮੈਂ ਦੇਖਦਾ ਕਾਫੀ ਵਾਰ ਵੇਖਿਆ, ਤੇ ਉਹ ਪਾਣੀ ਫਿਰ ਕਿੱਧਰ ਸਿੱਟ ਰਹੇ ਆ ਬਾਈ ਜੀ?
ਵੀ ਥੋੜ੍ਹਾ ਜਿਹਾ ਉੱਧਰ।
ਚਲੋ ਪਾਣੀ ਤਾਂ ਇੱਧਰ ਹੀ ਆਉਂਦਾ ਉਹਨਾਂ ਦਾ, ਸਾਰੇ ਅਹ ਸਾਰੇ ਪਿੰਡ ਦਾ ਹੀ ਇੱਥੇ ਹੀ ਆਉਂਦਾ ਪਾਣੀ।
ਹਾਂ, ਮੇਨ ਛੱਪੜ ਆ ਇਹ, ਇੱਥੇ ਹੀ ਆਉਣਾ, ਆਉਣਾ ਵੀ ਇੱਥੇ ਹੀ ਆ ਹਨਾ।
ਹਾਂਜੀ,
ਚਲੋ,
ਨਿਕਾਸੀ ਇੱਥੋਂ ਹੀ ਹੈ ਨਾ, ਉਧਰੋਂ ਹੈ ਨਹੀਂ ਨਿਕਾਸੀ, ਇੱਥੋਂ ਹੀ ਜਾਂਦਾ।
ਉਧਰੋਂ ਨਿਕਾਸੀ ਹੈ ਨਹੀਂ।
ਹੁਣ ਵਾਰ-ਵਾਰ ਜਿਹੜੇ ਹੈਗੇ ਪਾਈਪਲਾਈਨ ਦਾ ਕੰਮ ਪਾਉਣਾ ਵੀ ਉਹ ਬੜਾ ਔਖਾ। ਇਹ ਸਾਂਝੀ ਪੰਚਾਇਤ ਨੇ ਪਾਇਆ ਸੀ ਪਹਿਲਾਂ ਵੀ, ਇਹ ਦੋਨੇ ਪੰਚਾਇਤਾਂ ਨੇ ਰਲ ਕੇ ਜੀ।
ਅੱਛਾ ਜੀ।
ਹਾਂ, ਪਹਿਲਾਂ ਜਿਹੜੀਆਂ ਇਸ ਤੋਂ ਸਾਡਾ ਸਾਡੇ ਤੋਂ ਪਹਿਲਾਂ ਪੰਚਾਇਤ ਰਹਿ ਚੁੱਕੀ ਆ, ਉਹਨਾਂ ਨੇ ਰਲ ਕੇ ਕੀਤਾ ਸੀ ਇਹ ਜਿਹੜਾ ਅ, ਆਪਣਾ ਪੈਸਾ ਜਿਹੜਾ ਫੰਡ ਦੋਨਾਂ ਦਾ ਇਕੱਠਾ ਕਰਕੇ ਸਾਂਝੀ ਗ੍ਰਾਂਟ ਚੋਂ ਲਾਇਆ ਸੀ।
ਜੀ ਜੀ। ਹਾਂਜੀ। ਹੂੰ। ਤੇ ਤੁਸੀਂ ਫਿਰ ਇੱਥੇ ਰਾਤ ਨੂੰ ਵੀ ਫਿਰ ਇੱਥੇ ਹੀ ਹੁੰਦੇ ਆ?
ਪਰ ਲਾ ਦੀ ਦੀ ਡਿਊਟੀ ਜੀ ਲਾਉਣੀ ਪੈਂਦੀ ਹੈ, ਅ, ਲੋਕਾਂ ਨਾਲ ਵਾਅਦੇ ਕੀਤੇ ਆ।
ਰਾਤ ਨੂੰ ਫਿਰ ਕਿੰਨੇ ਕੁ ਵਜੇ ਤੱਕ? ਹਾਂ, ਇਹ ਤਾਂ ਹੈ। ਤੇ ਫਿਰ ਕਿੰਨੇ ਕੁ ਵਜੇ ਤੱਕ ਹੁੰਦੇ ਇੱਥੇ?
ਰਾਤ ਨੂੰ ਤਕਰੀਬਨ ਸਾਰੀ ਰਾਤ ਹੀ ਹੋਈਦਾ।
ਅੱਛਾ।
ਹਾਂਜੀ, ਉਹ ਵਿੱਚ ਦੀ ਕੋਈ ਊਂ ਘੰਟਾ ਡੇਢ ਘੰਟਾ ਅ, ਕਰਨਾ ਹੋਵੇ ਤਾਂ ਰੈਸਟ ਕਰ ਲਈਦੀ ਆ, ਤੇ ਨਹੀਂ ਦੋ ਢਾਈ ਢਾਈ ਤਾਂ ਵੱਜ ਹੀ ਜਾਂਦੇ ਆ।
ਹੂੰ।
ਹਾਂ
ਰਾਤ ਨੂੰ ਵੀ ਪਿੰਡ ਦੇ ਕੰਮਾਂ 'ਚ ਤੇ ਦਿਨੇ ਵੀ ਪਿੰਡ ਦੇ ਕੰਮਾਂ 'ਚ ਫਿਰ ਹੈਂ।
ਹਾਂ, ਇੱਥੇ ਹੀ ਹੁੰਦੇ ਆ। ਹਾਂ, ਅੱਛਾ ਅੱਛਾ,
ਚਲੋ ਚੰਗੀ ਗੱਲ ਆ, ਪਿੰਡ ਦੇ ਨੂੰ ਨੌਜਵਾਨ ਸਰਪੰਚ, ਨੌਜਵਾਨ ਆਗੂ ਮਿਲਿਆ ਅਗਵਾਈ ਕਰਨ ਲਈ, ਤੇ ਉਮੀਦ ਕਰਦੇ ਆ ਤੁਸੀਂ ਪਿੰਡ ਦਾ ਵਿਕਾਸ ਆ ਜਿਹੜਾ ਉਹ ਲੈ ਕੇ ਜਾਓਗੇ ਵਿਕਾਸ ਵੱਲ ਪਿੰਡ ਨੂੰ।
ਲੈ ਲੈ ਕੇ ਜਾਵਾਂਗੇ ਜੀ, ਆਪ ਨੂੰ ਵੀ ਪਤਾ ਲੱਗਦਾ ਗਰਮੀ ਬਹੁਤ ਲੱਗਦੀ ਹੈ, ਇਸ ਤੇ ਕਹਿੰਦੇ ਵੱਧ ਤੋਂ ਵੱਧ ਰੁੱਖ ਲਗਾਓ ਹਨਾ।
ਹਾਂ।
ਗਲੋਬਲ ਵਾਰਮਿੰਗ ਜਿਹੜੀ ਆਪਾਂ ਨੂੰ ਹੈਗਾ ਖਤਰਾ ਦਿਖਦਾ ਹੀ ਹੈ। ਹੁਣ ਜਿਹੜਾ ਸਾਈਡਾਂ ਤੇ ਅਸੀਂ ਕਰਕੇ ਇੱਥੋਂ ਵੀ ਕੱਲ੍ਹ ਸਫਾਈ ਕਰਾਈ ਆ ਸਾਰੀ ਸਾਈਡਾਂ ਤੋਂ, ਇੱਥੇ ਵੀ ਜਿਹੜੇ ਦਰਖਤ ਲਗਾਵਾਂਗੇ ਜੋ ਵਾਤਾਵਰਨ ਚੰਗਾ ਰਹਿ ਸਕੇ।
ਹੂੰ। ਜੀ ਜੀ।
ਵਾਤਾਵਰਨ ਦੀ ਸਾਂਭ ਸੰਭਾਲ ਰੱਖਾਂਗੇ ਤਾਂ ਅਸੀਂ ਖੁਦ ਹੀ ਸਾਂਭ ਸੰਭਾਲ ਹੋ ਜੂਗੀ। ਹਾਂ,
ਬਿਲਕੁਲ ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ।
ਧੰਨਵਾਦ।